manali ਦੇ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ। ਪਤੀ ਦੀਆਂ ਅੱਖਾਂ ਦੇ ਮੂਹਰੇ ਉਸ ਦੀ ਪਤਨੀ ਦੀ ਮੌਤ ਹੋ ਗਈ। ਦਰਅਸਲ ਕੈਬ ਇੱਥੋਂ ਲੰਘ ਰਹੀ ਸੀ ਤਾਂ ਕੈਬ ਦੇ ਉੱਤੇ ਇੱਕ ਭਾਰੀ ਚਟਾਨ ਡਿੱਗ ਪਈ ਔਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਇਸ ਹਾਦਸੇ ਦੇ ਵਿੱਚ ਪਤੀ ਦੀ ਜਾਨ ਤਾਂ ਬਚ ਗਈ, ਪਰ ਉਸ ਦੀ ਪਤਨੀ ਦੀ ਦਰਦਨਾਕ ਮੌਤ ਹੋ ਗਈ। ਦੋਵੇਂ ਜਾਣੇ ਪੰਜ ਦਿਨਾਂ ਦੇ ਟੂਰ ਤੇ ਇੱਥੇ ਆਏ ਸੀ। ਮੁੰਬਈ ਦੇ ਰਹਿਣ ਵਾਲੇ ਨੇ। ਇਹਨਾਂ ਨੇ ਕੈਬ ਬੁੱਕ ਕਰਵਾਈ ਸੀ ਤਾਂ ਪਹਾੜਾਂ ਦੇ ਵਿੱਚ ਕੈਬ ਦੇ ਉੱਤੇ ਚਟਾਨ ਡਿੱਗ ਪਈ, ਜਿਸ ਦੇ ਨਾਲ ਪਤਨੀ ਪ੍ਰਿਆ ਦੀ ਮੌਕੇ ਤੇ ਮੌਤ ਹੋ ਗਈ। ਦੋਵੇਂ ਮਹਾਰਾਸ਼ਟਰ ਦੇ ਰਹਿਣ ਵਾਲੇ ਸੀ। ਜ਼ਖਮੀਆਂ ਨੂੰ ਨੇਰ ਚੌਂਕ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਇਹ ਦੋਵੇਂ ਜਾਣੇ ਮਹਾਰਾਸ਼ਟਰ ਤੋਂ ਪੰਜ ਦਿਨ ਦੇ ਟੂਰ ਤੇ ਹਿਮਾਚਲ ਆਏ ਸੀ। ਉਹਨਾਂ ਨੇ ਕਰਨਾਲ ਤੋਂ ਟੈਕਸੀ ਬੁੱਕ ਕੀਤੀ, ਜਿਸ ਤੋਂ ਬਾਅਦ ਉਹ ਸ਼ਿਮਲਾ ਚਲੇ ਗਏ। ਸ਼ਿਮਲਾ ਤੋਂ manali ਗਏ। manali ਤੋਂ ਜਦੋਂ ਦਿੱਲੀ ਵਾਪਸ ਆ ਰਹੇ ਸੀ ਤਾਂ ਪੰਡੋਹ ਤੋਂ ਅੱਗੇ ਚਾਰ ਮੀਲ ਤੇ ਇਹਨਾਂ ਦੀ ਗੱਡੀ ਦੇ ਉੱਪਰ ਚਟਾਨ ਡਿੱਗ ਪਈ। ਪ੍ਰਿਆ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ ਕਿ ਕਾਰ ਦੀ ਪਿਛਲੀ ਸੀਟ ਤੇ ਪ੍ਰਿਆ ਅਤੇ ਚੰਚਲ ਬੈਠੇ ਹੋਏ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਬਾਅਦ ਇਹਨਾਂ ਨੂੰ ਬਾਹਰ ਕੱਢਿਆ। ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਇਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ, ਜਿੱਥੇ ਪ੍ਰਿਆ ਦੀ ਮੌਕੇ ਤੇ ਮੌਤ ਹੋ ਗਈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਐਕਸ਼ਨ ਵੀ ਕੀਤਾ ਗਿਆ। ਇੱਥੇ ਫੋਰ ਲੇਨ ਦਾ ਕੰਮ ਚੱਲ ਰਿਹਾ ਸੀ, ਜਿਸ ਨੂੰ ਆਧਾਰ ਬਣਾ ਕੇ ਕੰਪਨੀ, ਠੇਕੇਦਾਰ ਅਤੇ ਐਨ ਐਚ ਏ ਆਈ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ। ਘਟਨਾ ਤੋਂ ਬਾਅਦ ਪਤੀ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਕਿ ਕੁਝ ਹੀ ਸੈਕਿੰਡਾਂ ਦੇ ਵਿੱਚ ਇਹ ਦਰਦਨਾਕ ਭਾਣਾ ਵਾਪਰ ਗਿਆ। ਘੁੰਮਣਾ ਉਹਨਾਂ ਨੂੰ ਇੰਨਾ ਮਹਿੰਗਾ ਪਏਗਾ, ਇਹ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਪੰਜ ਦਿਨ ਦੇ ਟੂਰ ਤੇ ਇੱਥੇ ਘੁੰਮਣ ਆਏ ਸੀ, ਪਰ ਹਾਦਸੇ ਦੇ ਵਿੱਚ ਸਭ ਕੁਝ ਇਹਨਾਂ ਨੇ ਗਵਾ ਲਿਆ। ਤਾਂ ਪਤੀ ਦੀਆਂ ਅੱਖਾਂ ਦੇ ਮੂਹਰੇ ਉਸ ਦੀ ਪਤਨੀ ਦੀ ਦਰਦਨਾਕ ਮੌਤ ਹੋ ਗਈ। manali ਦੇ ਵਿੱਚ ਇਹਨਾਂ ਦੀ ਕੈਬ ਤੇ ਇੱਕ ਭਾਰੀ ਚਟਾਨ ਡਿੱਗ ਪਈ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਭਿਆਨਕ ਹਾਦਸਾ ਹੋਇਆ। ਕਾਰ ਬੁਰੀ ਤਰ੍ਹਾਂ ਚਕਨਾਚੂਰ ਹੋ ਗਈ। ਭਾਰੀ ਚਟਾਨ ਸੀ, ਜਿਸ ਕਾਰਨ ਪ੍ਰਿਆ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸਦੇ ਪਤੀ ਦੀ ਜਾਨ ਬਚ ਗਈ। manali ਦੇ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ। ਪਤੀ ਦੀਆਂ ਅੱਖਾਂ ਦੇ ਮੂਹਰੇ ਉਸ ਦੀ ਪਤਨੀ ਦੀ ਮੌਤ ਹੋ ਗਈ। ਦਰਅਸਲ ਕੈਬ ਇੱਥੋਂ ਲੰਘ ਰਹੀ ਸੀ ਤਾਂ ਕੈਬ ਦੇ ਉੱਤੇ ਇੱਕ ਭਾਰੀ ਚਟਾਨ ਡਿੱਗ ਪਈ ਔਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਇਸ ਹਾਦਸੇ ਦੇ ਵਿੱਚ ਪਤੀ ਦੀ ਜਾਨ ਤਾਂ ਬਚ ਗਈ, ਪਰ ਉਸ ਦੀ ਪਤਨੀ ਦੀ ਦਰਦਨਾਕ ਮੌਤ ਹੋ ਗਈ। ਦੋਵੇਂ ਜਾਣੇ ਪੰਜ ਦਿਨਾਂ ਦੇ ਟੂਰ ਤੇ ਇੱਥੇ ਆਏ ਸੀ। ਮੁੰਬਈ ਦੇ ਰਹਿਣ ਵਾਲੇ ਨੇ। ਇਹਨਾਂ ਨੇ ਕੈਬ ਬੁੱਕ ਕਰਵਾਈ ਸੀ ਤਾਂ ਪਹਾੜਾਂ ਦੇ ਵਿੱਚ ਕੈਬ ਦੇ ਉੱਤੇ ਚਟਾਨ ਡਿੱਗ ਪਈ, ਜਿਸ ਦੇ ਨਾਲ ਪਤਨੀ ਪ੍ਰਿਆ ਦੀ ਮੌਕੇ ਤੇ ਮੌਤ ਹੋ ਗਈ। ਦੋਵੇਂ ਮਹਾਰਾਸ਼ਟਰ ਦੇ ਰਹਿਣ ਵਾਲੇ ਸੀ। ਜ਼ਖਮੀਆਂ ਨੂੰ ਨੇਰ ਚੌਂਕ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਇਹ ਦੋਵੇਂ ਜਾਣੇ ਮਹਾਰਾਸ਼ਟਰ ਤੋਂ ਪੰਜ ਦਿਨ ਦੇ ਟੂਰ ਤੇ ਹਿਮਾਚਲ ਆਏ ਸੀ। ਉਹਨਾਂ ਨੇ ਕਰਨਾਲ ਤੋਂ ਟੈਕਸੀ ਬੁੱਕ ਕੀਤੀ, ਜਿਸ ਤੋਂ ਬਾਅਦ ਉਹ ਸ਼ਿਮਲਾ ਚਲੇ ਗਏ। ਸ਼ਿਮਲਾ ਤੋਂ manali ਗਏ। manali ਤੋਂ ਜਦੋਂ ਦਿੱਲੀ ਵਾਪਸ ਆ ਰਹੇ ਸੀ ਤਾਂ ਪੰਡੋਹ ਤੋਂ ਅੱਗੇ ਚਾਰ ਮੀਲ ਤੇ ਇਹਨਾਂ ਦੀ ਗੱਡੀ ਦੇ ਉੱਪਰ ਚਟਾਨ ਡਿੱਗ ਪਈ। ਪ੍ਰਿਆ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ ਕਿ ਕਾਰ ਦੀ ਪਿਛਲੀ ਸੀਟ ਤੇ ਪ੍ਰਿਆ ਅਤੇ ਚੰਚਲ ਬੈਠੇ ਹੋਏ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਬਾਅਦ ਇਹਨਾਂ ਨੂੰ ਬਾਹਰ ਕੱਢਿਆ। ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਇਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ, ਜਿੱਥੇ ਪ੍ਰਿਆ ਦੀ ਮੌਕੇ ਤੇ ਮੌਤ ਹੋ ਗਈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਐਕਸ਼ਨ ਵੀ ਕੀਤਾ ਗਿਆ। ਇੱਥੇ ਫੋਰ ਲੇਨ ਦਾ ਕੰਮ ਚੱਲ ਰਿਹਾ ਸੀ, ਜਿਸ ਨੂੰ ਆਧਾਰ ਬਣਾ ਕੇ ਕੰਪਨੀ, ਠੇਕੇਦਾਰ ਅਤੇ ਐਨ ਐਚ ਏ ਆਈ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ। ਘਟਨਾ ਤੋਂ ਬਾਅਦ ਪਤੀ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਕਿ ਕੁਝ ਹੀ ਸੈਕਿੰਡਾਂ ਦੇ ਵਿੱਚ ਇਹ ਦਰਦਨਾਕ ਭਾਣਾ ਵਾਪਰ ਗਿਆ। ਘੁੰਮਣਾ ਉਹਨਾਂ ਨੂੰ ਇੰਨਾ ਮਹਿੰਗਾ ਪਏਗਾ, ਇਹ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਪੰਜ ਦਿਨ ਦੇ ਟੂਰ ਤੇ ਇੱਥੇ ਘੁੰਮਣ ਆਏ ਸੀ, ਪਰ ਹਾਦਸੇ ਦੇ ਵਿੱਚ ਸਭ ਕੁਝ ਇਹਨਾਂ ਨੇ ਗਵਾ ਲਿਆ। ਤਾਂ ਪਤੀ ਦੀਆਂ ਅੱਖਾਂ ਦੇ ਮੂਹਰੇ ਉਸਦੀ ਪਤਨੀ ਦੀ ਦਰਦਨਾਕ ਮੌਤ ਹੋ ਗਈ। manali ਦੇ ਵਿੱਚ ਇਹਨਾਂ ਦੀ ਕੈਬ ਤੇ ਇੱਕ ਭਾਰੀ ਚਟਾਨ ਡਿੱਗ ਪਈ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਭਿਆਨਕ ਹਾਦਸਾ ਹੋਇਆ। ਕਾਰ ਬੁਰੀ ਤਰ੍ਹਾਂ ਚਕਨਾਚੂਰ ਹੋ ਗਈ। ਭਾਰੀ ਚਟਾਨ ਸੀ, ਜਿਸ ਕਾਰਨ ਪ੍ਰਿਆ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸਦੇ ਪਤੀ ਦੀ ਜਾਨ ਬਚ ਗਈ।